ਪ੍ਰਾਨ ਕੇ ਬਚਈਆ, ਦੂਤ ਪੂਤ ਕੇ ਦੇਵਈਆ, ਰੋਗ ਸੋਗ ਕੇ ਮਿਟਈਆ, ਕੀਧੋ ਮਾਨੀ ਮਹਾਮਾਨ ਹੋ, ਕੀਧੋ ਮਾਨੀ ਮਹਾਮਾਨ ਹੋ। ਨਿਰਜੁਰਨ ਰੂਪ ਹੋ ਕੇ ਸੁੰਦਰ ਸਰੂਪ ਹੋ, ਨਿਰਜੁਰਨ ਰੂਪ ਹੋ ਕੇ ਸੁੰਦਰ ਸਰੂਪ ਹੋ, ਭੂਪਨ ਕੇ ਭੂਪ ਹੋ ਕੇ ਦਾਤਾ ਮਹਾਦਾਨ ਹੋ, ਭੂਪਨ ਕੇ ਭੂਪ ਹੋ ਕੇ ਦਾਤਾ ਮਹਾਦਾਨ ਹੋ। ਵਿਦਿਆ ਕੇ ਵਿਚਾਰ ਹੋ ਕੇ ਅਗਵੇ ਅਵਤਾਰ ਹੋ, ਵਿਦਿਆ ਕੇ ਵਿਚਾਰ ਹੋ ਕੇ ਅਗਵੇ ਅਵਤਾਰ ਹੋ, ਸਿੱਧਤਾ ਕੀ ਸੂਰਤ ਹੋ ਕੇ ਸੁਧਤਾ ਕੀ ਸ਼ਾਨ ਹੋ, ਸਿੱਧਤਾ ਕੀ ਸੂਰਤ ਹੋ ਕੇ ਸੁਧਤਾ ਕੀ ਸ਼ਾਨ ਹੋ। ਜੋਬਨ ਕੇ ਜਾਲ ਹੋ ਕੇ ਕਾਲ ਹੂ ਕੇ ਕਾਲ ਹੋ, ਜੋਬਨ ਕੇ ਜਾਲ ਹੋ ਕੇ ਕਾਲ ਹੂ ਕੇ ਕਾਲ ਹੋ, ਸਤਰਨ ਕੇ ਸੂਲ ਹੋ, ਸਤਰਨ ਕੇ ਸੂਲ ਹੋ, ਸਤਰਨ ਕੇ ਸੂਲ ਹੋ ਕੇ ਮਿੱਤਰਨ ਕੇ ਪ੍ਰਾਨ ਹੋ।
ਤੁਮ ਯਾਦ ਕਰਕੇ ਗਾਈ ਜਾ ਰਹੇ।
ਵਾਹਿਗੁਰੂ।
ਜੇ ਤਬਲਾ ਹੋਏ ਮਹਾਰਾਜ, ਬਹਿ ਜਾ, ਬਹਿ ਜਾ ਹੋ ਜੇ।
ਹਾਏ ਹਾਏ ਹਾਏ। ਚੱਲੀਏ ਹੁਣ ਕਰੀਏ ਸੇਵਾ।
ਤੇ ਹੋਈ ਕਿਰਪਾ ਮਹਾਰਾਜ ਦੀ?
ਵਾਕਈ।
ਹੋਈ ਕਿ ਸੱਚ?
ਮੈਂ ਕਿਹਾ ਪੁੱਛ ਨਾ, ਚੜ੍ਹਦੀ ਕਲਾ ਹੋ ਜਾਣੀ।
ਤੇ ਗੁਰੂ ਰਾਮਦਾਸ ਨੇ ਆਪੇ ਲਵਾ ਲੈਣੀ ਡਿਊਟੀ ਸਾਡੀ।
ਹਾਂ।
ਆਪਾਂ ਕਿਸੇ ਸਿਫਾਰਸ਼ ਨਹੀਂ ਲੈ ਲੈਣੀ, ਮਹਾਰਾਜ ਨੇ ਆਪੇ ਹੀ ਲਵਾ ਲੈਣੀ ਡਿਊਟੀ ਸਾਡੀ।